ਲੈ ਵੀ ਦੋਸਤੋ, ਅੱਜ ਆਪਾਂ inder badshah ਤੇ ਤੂਫਾਨ ਨੂੰ ਸਵੀਮਿੰਗ ਪੂਲ 'ਚ ਨਵਾਇਆ। ਗਰਮੀ ਜ਼ਿਆਦਾ ਹੋਣ ਕਾਰਨ ਤੇ ਨਹਾਉਣ ਦੀ ਥੋੜ੍ਹੀ ਜਿਹੀ ਮੰਨਦੇ ਸੀ ਚੱਸ ਵੀ ਸਾਨੂੰ ਨਵਾਇਆ ਜਾਵੇ। ਫਿਰ ਮੈਂ ਆਖਿਆ ਕਿਉਂ ਨਾ ਨਵਾਈਏ, ਥੋੜ੍ਹਾ ਜਿਹਾ ਸਵੀਮਿੰਗ ਪੂਲ 'ਚ ਪਾਣੀ ਘੱਟ ਸੀਗਾ ਤੇ ਫਿਰ ਆਪਾਂ ਛੱਡੀ ਮੋਟਰ, ਮੂਹਰੋਂ ਕਰਤਾ ਬੰਦ ਤੇ ਪੂਰਾ ਚੰਗੀ ਤਰ੍ਹਾਂ ਭਰ ਕੇ ਉਦੋਂ ਬਾਅਦ ਇਹਨਾਂ ਨੇ ਬਹੁਤ ਜ਼ਿਆਦਾ ਖੜਮਸਤੀ ਕੀਤੀ। ਫਿਰ ਆਪਾਂ ਮੋਟਰ ਨਾਲ ਪਾਣੀ ਦਾ ਛਿੜਕਾਅ ਕੀਤਾ ਉੱਪਰ। ਪੂਰਾ ਦੋ ਢਾਈ ਘੰਟਿਆਂ ਦੀ ਮਸਤੀ ਤੋਂ ਬਾਅਦ ਫਿਰ ਇਹਨਾਂ ਨੂੰ ਇਕੱਲਾ ਇਕੱਲਾ ਕਰਕੇ ਬਾਹਰ ਕੱਢਿਆ ਗਿਆ। ਦੇਖੋ, ਨਾ ਤਾਂ ਇਹ ਟੋ ਮੰਨ ਲਾ ਸਵੀਮਿੰਗ ਪੂਲ ਦੇ ਵਿੱਚ ਵੜਨ ਲੱਗੇ ਅੱਚ ਵੀ ਕਰਦੇ ਆ ਤੇ ਨਾ ਹੀ ਬਾਹਰ ਨਿਕਲਣ ਲੱਗੇ ਕਰਦੇ ਆ, ਆਰਾਮਦਾਰੀ ਨਾਲ ਮਤਲਬ ਜਾਂਦੇ ਆ, ਕਿਉਂਕਿ ਛੋਟੇ ਹੁੰਦਿਆਂ ਤੋਂ ਇਹ ਮਤਲਬ ਇਹਦੇ ਵਿੱਚ ਨਹਾਉਂਦੇ ਰਹੇ ਆ, ਇਹਨਾਂ ਦੀ ਆਦਤ ਬਣੀ ਹੋਈ ਆ। ਤੇ ਜਿਵੇਂ ਕਿ ਆਪਾਂ ਰੂਟੀਨ ਦੇ ਵਿੱਚ ਮਤਲਬ ਨਹਾਉਂਦੇ ਹਾਂ, ਕੋਈ ਇਹਨਾਂ।